ਪੰਜਵੇਂ ਪਾਤਸ਼ਾਹ ਦਾ ਕਾਇਮ ਕਰਾਉਂਦੇ ਚਾਰ ਦਰਵਾਜ਼ੇ ਨੇ। ਸਰਦਾਰ ਕੇ ਅਤੇ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਬਣੇ। ਗੁਰੂ ਸਾਹਿਬ ਇਹ ਤਿੰਨ ਸਿਧਾਂਤ ਸਨ: ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਸਾਹਿਬ ਨੇ ਉਦਾਸੀਆਂ ਸਮੇਂ ਵੱਖ-ਵੱਖ ਥਾਵਾਂ ਤੇ ਜਾ ਕੇ ਪ੍ਰਚਾਰ ਕੀਤਾ ਤਾਂ ਆਪਣੇ ਜੀਵਨ ਦੇ ਅਖੀਰ ਗੁਰੂ ਨਾਨਕ ਸਾਹਿਬ ਨੇ ਆਪ ਵਸਾਇਆ ਸੀ। ਇੱਥੇ ਉਹ ਖੂਹ ਅੱਜ ਵੀ ਮੌਜੂਦ ਹੈ। ਇਸ ਖੂਹ ਦੇ ਵਿੱਚੋਂ ਗੁਰੂ ਸਾਹਿਬ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਸੀ। ਅੱਜ ਵੀ ਸੰਗਤ ਲੰਗਰ ਦੀ ਰਸਦ ਪਾਣੀ ਗੁਰੂ ਸਾਹਿਬ ਦੇ ਖੇਤਾਂ 'ਚ ਲਗਾਈ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਸਿੱਖ ਰਾਜ ਦੇ ਸੂਰਜ ਅਸਤ ਹੋਣ ਤੋਂ ਬਾਅਦ ਮਹੰਤਾਂ ਪੁਜਾਰੀਆਂ ਨੇ ਗੁਰੂ ਘਰ, ਨਰੈਣ ਦਾਸ ਨੇ ਗੁਰੂ ਘਰ ਨੂੰ ਆਪਣਾ ਨਿੱਜੀ ਆਸ਼ਾਨਾ ਬਣਾ ਕੇ ਸਿੱਖ ਕਿਵੇਂ ਬਰਦਾਸ਼ਤ ਕਰ ਸਕਦੇ ਸੀ ਇਸ ਪਾਵਨ ਪਵਿੱਤਰ ਸਥਾਨ ਫਰਵਰੀ ਉੱਨੀ ਸੌ ਵੀਹ ਈਸਵੀ ਨੂੰ ਇਸ ਪਾਵਨ ਸ੍ਰੀ ਦਰਬਾਰ ਸਾਹਿਬ ਪ੍ਰਤੀ ਕਿੰਨੀ ਸ਼ਰਧਾ ਵਰਗਾ ਕੋਈ ਅਲੌਕਿਕ ਸਥਾਨ ਸ਼ਾਇਦ ਹੀ ਕੋਈ ਹੋਵੇ। ਤੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ।
ਮਨੁੱਖਤਾ ਦੀ ਚੜ੍ਹਦੀ ਕਲਾ ਵਾਸਤੇ ਨਿਰੋਲ ਸੇਵਾ ਸੰਸਥਾ ਗੁਰਦੁਆਰਾ ਗੁਰਪੁਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵੱਲੋਂ ਚੌਦ੍ਹਵਾਂ ਮਹਾਨ ਨਗਰ ਕੀਰਤਨ ਇੱਕ ਮਾਰਚ ਤੋਂ ਛੇ ਮਾਰਚ ਤੱਕ ਸ੍ਰੀ ਮੁਕਤਸਰ ਸਾਹਿਬ ਤੋਂ ਕਰਤਾਰਪੁਰ ਕੋਰੀਡੋਰ ਰਾਹੀਂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ ਦਰਸ਼ਨਾਂ ਲਈ ਪਹੁੰਚਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਫੁੱਲਾਂ ਨਾਲ ਸ਼ਿੰਗਾਰੀ ਸੁੰਦਰ ਪਾਲਕੀ ਸਾਹਿਬ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕਰਤਾਰਪੁਰ ਕੋਰੀਡੋਰ ਰਾਹੀਂ ਗੁਰਦੁਆਰਾ ਸ੍ਰੀ ਕਰਤਾਰਪੁਰ ਵਾਸਤੇ ਰਵਾਨਾ ਹੋਇਆ। ਜ਼ਿਕਰਯੋਗ ਹੈ, ਨਗਰ ਕੀਰਤਨ ਦੇ ਸਵਾਗਤ ਵਾਸਤੇ ਪਾਕਿਸਤਾਨ ਦੇ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਜਥਾ ਜ਼ੀਰੋ ਲਾਈਨ ਤੇ ਪਹੁੰਚ ਰਿਹਾ ਹੈ ਅਤੇ ਪਾਲਕੀ ਸਾਹਿਬ ਵੀ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਤੋਂ ਸਜਾ ਕੇ ਨਾਲ ਲਿਆਉਣਗੇ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਸਰੂਪ ਸੁਸ਼ੋਭਿਤ ਕੀਤਾ ਜਾਵੇਗਾ। ਅੱਜ ਕਰੀਬ ਪੰਜ ਸੌ ਵੀਹ ਸ਼ਰਧਾਲੂਆਂ ਦਾ ਜਥਾ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜਾ ਕੇ ਨਤਮਸਤਕ ਹੋਵੇਗਾ। ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਨਗਰ ਕੀਰਤਨ ਦੇ ਸਵਾਗਤ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਹਨ। ਸ਼ਾਮ ਚਾਰ ਵਜੇ ਦੇ ਕਰੀਬ ਨਗਰ ਕੀਰਤਨ ਦੀ ਡੇਰਾ ਬਾਬਾ ਨਾਨਕ ਕੋਰੀਡੋਰ ਰਾਹੀਂ ਵਾਪਸੀ ਹੋਵੇਗੀ। ਜ਼ਿਕਰਯੋਗ ਇਹ ਨਗਰ ਕੀਰਤਨ ਆਪਣੇ ਆਪ ਵਿੱਚ ਇੱਕ ਮਹਾਨ ਵਿਲੱਖਣਤਾ ਰੱਖਦਾ ਹੈ, ਕਿਉਂਕਿ ਨਗਰ ਕੀਰਤਨ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਉੱਪਰ ਵੱਡੇ ਵੱਡੇ ਵੱਖ ਵੱਖ ਧਾਮਾਂ ਦੇ ਮਾਡਲ ਸ਼ੋਭਿਤ ਕੀਤੇ ਗਏ ਹਨ, ਜੋ ਕਿ ਸੰਗਤਾਂ ਦੀ ਖਿੱਚ ਦਾ ਕੇਂਦਰ ਬਣੇ ਹੋਏ ਹਨ। ਇਹਨਾਂ ਮਾਡਲਾਂ ਵਿੱਚ ਸ੍ਰੀ ਹਰਿਮੰਦਰ ਸਾਹਿਬ ਜੀ ਅੰਮ੍ਰਿਤਸਰ, ਸ੍ਰੀ ਨਨਕਾਣਾ ਸਾਹਿਬ ਜੀ ਪਾਕਿਸਤਾਨ, ਸ੍ਰੀ ਕਰਤਾਰਪੁਰ ਸਾਹਿਬ ਤੇ ਹੋਰ ਸਿੰਘ ਸਿੰਘਾਂ ਦੀਆਂ ਸ਼ਹੀਦੀਆਂ ਦੇ ਬਾਬਾ ਦੀਪ ਸਿੰਘ ਅਤੇ ਬਾਬਾ ਬੰਦਾ ਸਿੰਘ ਬਹਾਦਰ ਯੋਧੇ ਸਿੰਘਾਂ ਦੇ ਮਾਡਲ ਸ਼ਾਮਲ ਕੀਤੇ ਗਏ ਹਨ।
Bureau report, all Punjab news.
ਇਹ ਜੋ ਨਗਰ ਕੀਰਤਨ ਨਿਰੋਲ ਸੇਵਾ ਸੰਸਥਾ ਦੇ ਵੱਲੋਂ ਚੌਦ੍ਹਵਾਂ ਮਹਾਨ ਨਗਰ ਕੀਰਤਨ ਹੈ ਜੋ ਇਹ ਚੱਲ ਰਿਹਾ। ਅ, ਗੁਰਦੁਆਰਾ ਗੁਪਤਸਰ ਸਾਹਿਬ ਪਵਿੱਤਰ ਧਰਤੀ ਤੋਂ ਸ੍ਰੀ ਮੁਕਤਸਰ ਸਾਹਿਬ ਤੋਂ ਆਰੰਭ ਹੋਇਆ ਸੀਗਾ। ਅੱਜ ਇਹ ਕਰਤਾਰਪੁਰ ਸਾਹਿਬ ਪਾਕਿਸਤਾਨ ਜਿਹੜੇ ਐਂਟਰ ਕਰਨ ਲੱਗਿਆ, ਜਿਹਦਾ ਮੇਨ ਮਕਸਦ ਹੈ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨਾ। ਕਰਤਾਰਪੁਰ ਸਾਹਿਬ ਉਹ ਪਵਿੱਤਰ ਧਰਤੀ ਹੈ ਜਿੱਥੇ ਸਤਿਗੁਰਾਂ ਨੇ ਅੰਤਲੇ ਅਹਿਮ ਅਠਾਰਾਂ ਵਰੇ ਲਗਭਗ ਉਹਨਾਂ ਨੇ ਬਿਤਾਏ ਤੇ ਇੱਥੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਸੁਨੇਹਾ ਦਿੱਤਾ, ਗੁਰੂ ਸਾਹਿਬ ਦਾ ਉਹ ਸੁਨੇਹਾ ਪਹੁੰਚਾਉਣ ਵਾਸਤੇ ਜਿਹੜਾ ਇਹ ਨਗਰ ਕੀਰਤਨ ਦਾ ਜਿਹੜਾ ਘਰ ਘਰ ਪਹੁੰਚਾਉਣ ਵਾਸਤੇ ਆਯੋਜਨ ਕੀਤਾ ਗਿਆ। ਅੱਜ ਸਮੇਂ ਦੀ ਲੋੜ ਹੈ ਜੋ ਨਸ਼ਿਆਂ ਵਰਗੀਆਂ ਹੋਰ ਭੈੜੀਆਂ ਲਾਹਨਤਾਂ ਇਹ ਤਾਂ ਪਵਿੱਤਰ ਧਰਤੀ ਤੇ ਜਨਮ ਲੈ ਚੁੱਕੀਆਂ। ਆਓ ਗੁਰੂ ਸਾਹਿਬ ਦੇ ਉਸ ਮਹਾਨ ਉਪਦੇਸ਼ ਨੂੰ ਅਪਣਾ ਕੇ ਇਹਨਾਂ ਬੁਰਾਈਆਂ ਨੂੰ ਇਸ ਗੁਰੂਆਂ ਪੀਰਾਂ ਦੀ ਧਰਤੀ ਤੋਂ ਜੜ੍ਹੋਂ ਖਤਮ ਕਰੀਏ।
ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਤੁਹਾਨੂੰ ਲੈਣ ਆ ਰਹੇ ਨੇ?
ਹਾਂ, ਬਿਲਕੁਲ ਜੀ, ਬਿਲਕੁਲ। ਉਹ ਜ਼ੀਰੋ ਲਾਈਨ ਤੇ ਆਪਣਾ ਰਿਸੀਵ ਕਰਨ ਵਾਸਤੇ ਪਾਲਕੀ ਸਾਹਿਬ ਸਜਾ ਕੇ ਸੰਗਤ ਉਹਨਾਂ ਦੀ ਖੜੀ ਹੈ। ਅਰਦਾਸ ਕਰਾਂਗੇ ਕਿ ਜਿਹੜਾ ਸਾਡਾ ਇਹ ਆਪਣਾ ਭਾਈਚਾਰਾ ਹੈ, ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਸਾਰੇ ਜਿਹੜੇ ਇਸ ਧਰਤੀ ਦੇ ਵਸਣ ਵਾਲੇ ਲੋਕ ਹੈ, ਚਾਹੇ ਉਹ ਕਿਸੇ ਧਰਮ ਦੇ ਮਜ਼ਹਬ ਨਾਲ ਸੰਬੰਧ ਰੱਖਦੇ ਹੋਣ, ਸਾਰਿਆਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਕਿਰਪਾ ਬਣਾਈ ਰੱਖੇ, ਆਪਸੀ ਭਾਈਚਾਰਕ ਪ੍ਰੇਮ ਪਿਆਰ।
ਇਹ ਜੀ ਸ੍ਰੀ ਮੁਕਤਸਰ ਸਾਹਿਬ ਤੋਂ ਆਇਆਗਾ, ਸ੍ਰੀ ਕਰਤਾਰਪੁਰ ਸਾਹਿਬ ਤੱਕ ਪਹੁੰਚਣਾਗਾ ਜੀ। ਅੱਜ ਆਪਾਂ ਐਂਟਰੀ ਗੇਟ ਦੇ ਉੱਤੇ ਖੜੇ ਹੋਏ ਆਂਗੇ, ਬਿਲਕੁਲ ਅੱਗੇ ਪਾਕਿਸਤਾਨ ਵੱਲ ਰਵਾਨਾ ਹੋਣ ਲੱਗੇ ਆਂਗੇ। ਹਾਂ, ਇਹ ਛੇਆਂ ਦਿਨਾਂ ਦੇ ਵਿੱਚ ਕੱਲ ਇੱਥੇ ਜਥਾ ਪਹੁੰਚਿਆਗਾ ਨਗਰ ਕੀਰਤਨ ਪੰਜ ਹਜ਼ਾਰਾਂ ਦੀ ਅਗਵਾਈ ਦੇ ਹੇਠ। ਇਹ ਛੇ ਦਿਨ ਲੱਗ ਗਏ ਟੋਟਲ। ਅੱਜ ਇੱਥੇ ਪਹੁੰਚੇ ਆਂਗੇ ਤੋ ਜੋ ਸਾਡੇ ਸੀਨੀਅਰ ਮੇਨ ਬੰਦੇ ਹੈਗੇ, ਜੋ ਅਹੁਦੇਦਾਰ ਆ, ਉਹ ਅੱਗੇ ਜਾਣਗੇ। ਅਸੀਂ ਕਾ ਅੱਗੇ ਥੋੜਾ ਐਂਟਰੀ ਕਰਵਾ ਕੇ ਇੱਥੋਂ ਵਾਪਸ ਚਲੇ ਜਾਵਾਂਗੇ। ਹਾਂਜੀ ਹਾਂਜੀ ਇਹ ਸ੍ਰੀ ਮੁਕਤਸਰ ਸਾਹਿਬ ਤੋਂ ਚੱਲਿਆ ਹੋਇਆ ਹੈਗਾ ਨਗਰ ਕੀਰਤਨ ਤੇ ਸ੍ਰੀ ਕਰਤਾਰਪੁਰ ਸਾਹਿਬ ਜਾ ਕੇ ਸਮਾਪਤ ਹੋਵੇਗਾ ਜੀ।
ਇਹ ਜੀ ਮੁਕਤਸਰ ਦੇ ਨਾਲ ਆ ਪਿੰਡ ਧੂੜਕੋਟ ਤੋਂ ਜੀ, ਉੱਥੋਂ ਦਾ ਜਗਦੀਸ਼ ਸਿੰਘ ਕਾਲਾ ਸੋਢੀ ਵੱਲੋਂ ਤਿਆਰ ਕੀਤੇ ਗਏ ਮਾਡਲ। ਇਹ ਹੁਣ ਬਾਰਡਰ ਕਰਤਾਰਪੁਰ ਸਾਹਿਬ ਜਾਣਾ ਜੀ। ਅੱਗੇ ਮੁਕਤਸਰ ਤੋਂ ਚੱਲ ਕੇ ਪੜਾਅਦਾਰ ਪੜਾਅਦਾਰ ਹੁੰਦਾ ਹੋਇਆ ਤੇ ਇੱਥੇ ਬਾਰਡਰ ਤੇ ਲੈ ਕੇ ਆਏ ਡੇਰਾ ਬਾਬਾ ਨਾਨਕ ਹੁੰਦੇ ਹੋਏ ਜੀ। ਮੁਕਤਸਰ ਸਾਹਿਬ ਤੋਂ ਚੱਲੇ ਆ ਜੀ, ਗੁਪਤਸਰ ਗੁਰਦੁਆਰਾ।
ਕਿਹੜੇ ਕਿਹੜੇ ਮਾਡਲ ਨੇ ਜਿਹੜੇ ਅੱਜ ਜਿਹੜੇ ਪੇਸ਼ ਕੀਤੇ ਗਏ ਨੇ?
ਇਹ ਜੀ ਇੱਕ ਤਾਂ ਹੈਗਾ ਹਰਿਮੰਦਰ ਸਾਹਿਬ ਮਾਡਲ ਜੀ, ਇੱਕ ਕਰਤਾਰਪੁਰ ਆਪਣਾ ਹੈਗਾ ਜੀ ਕਰਤਾਰਪੁਰ ਸਾਹਿਬ ਦਾ ਮਾਡਲ ਜੀ, ਇੱਕ ਨਾਲ ਪੰਜਾ ਸਾਹਿਬ ਦਾ ਮਾਡਲ ਤਿਆਰ ਕੀਤਾ ਗਿਆ ਜੀ, ਇੱਕ ਸ੍ਰੀ ਨਨਕਾਣਾਪੁਰ ਸਾਹਿਬ ਦਾ ਮਾਡਲ ਹੈ ਜੀ।